ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਗੁਰੂ ਪਿਆਰਿਓ, ਜਦੋਂ ਆਪਾਂ ਇਸ ਤਰੀਕੇ ਦੇ ਨਾਲ ਸਤਿਗੁਰੂ ਦੀ ਮੱਤ ਲੈ ਕੇ ਜਦੋਂ ਅਸੀਂ ਸਿਮਰਨ ਕਰਦੇ ਹਾਂ, ਨਾਮ ਜਪਦੇ ਹਾਂ, ਸਾਡਾ ਜਿਹੜਾ ਮਨ ਆ, ਸਾਡੀ ਜਿਹੜੀ ਸੁਰਤ ਆ, ਉਹ ਉਸ ਦਰ ਦੇ ਉੱਤੇ ਪਹੁੰਚ ਜਾਂਦੀ ਹੈ ਜਿਸ ਦਰ ਬਾਰੇ ਸਤਿਗੁਰੂ ਸਾਨੂੰ ਗੁਰਬਾਣੀ 'ਚ ਗਿਆਨ ਬਖਸ਼ਿਸ਼ ਕਰਦੇ ਆ। ਜਿਸ ਦਰ ਬਾਰੇ ਆਪਾਂ ਗੁਰਬਾਣੀ 'ਚ ਪੁੱਛਦੇ ਹਾਂ, ਸੋ ਦਰ ਤੇਰਾ ਕੇਹਾ, ਸੋ ਘਰ ਕੇਹਾ, ਜਿਤ ਬਹਿ ਸਰਬ ਸਮਾਲੇ। ਉਸ ਦਰ ਤੇ ਪਹੁੰਚ ਜਾਂਦੀ ਆ ਜਿਹੜਾ ਸਾਡਾ ਆਪਣਾ ਘਰ ਆ, ਕਿਉਂਕਿ ਜਿਹੜਾ ਸਰੀਰ ਆ ਸਾਡਾ ਘਰ ਨਹੀਂ ਆ, ਇਹ ਬਗਾਨਾ ਘਰ ਸਾਨੂੰ ਬਣਾ ਕੇ ਦਿੱਤਾ, ਮਾਇਆ ਦਾ ਘਰ। ਸਤਿਗੁਰੂ ਗੁਰਬਾਣੀ 'ਚ ਆਪਾਂ ਨੂੰ ਗਿਆਨ ਬਖਸ਼ਿਸ਼ ਕਰਦੇ ਆ ਨਾ, ਮਹਾਰਾਜ ਸਮਝਾਉਂਦੇ ਆ, ਮਹਾਰਾਜ ਕਹਿੰਦੇ ਆਹ ਤੇਰਾ ਡੇਰਾ ਨਹੀਂ, ਆਹ ਤੇਰਾ ਘਰ ਨਹੀਂ, ਜਿੱਥੇ ਤੇਰਾ ਅਸਲੀ ਘਰ ਆ ਉਹਨੂੰ ਜਾਣ, ਅਜੇ ਵੀ ਸਮਝ, ਜਿੰਨਾ ਚਿਰ ਤੇਰੇ ਕੋਲ ਮਨੁੱਖਾ ਜਨਮ ਤੇ ਜਿੰਨਾ ਚਿਰ ਤੇਰੇ ਕੋਲ ਸਵਾਸ ਹੈ। ਤੇ ਮਹਾਰਾਜ ਕੀ ਸਮਝਾਉਂਦੇ ਗੁਰਬਾਣੀ ਵਿੱਚ, ਡੱਡਾ ਡੇਰਾ ਇਹ ਨਹੀਂ, ਜਹ ਡੇਰਾ ਤਹ ਜਾਣ, ਉਆਂ ਡੇਰਾ ਕੈ ਸੰਜਮੋ, ਗੁਰ ਕੇ ਸ਼ਬਦ ਪਛਾਣ। ਹੁਣ ਗੁਰ ਕੇ ਸ਼ਬਦ ਦਾ ਮਤਲਬ ਕੀ ਆ? ਗੁਰੂ ਅਕਾਲ ਪੁਰਖ ਸਤਿਗੁਰ ਸੱਚੇ ਪਾਤਸ਼ਾਹ, ਜਿਵੇਂ ਹੁਣ ਇਸ ਟਾਈਮ ਤੇ ਗੁਰੂ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਜੀ ਆ, ਗੁਰੂ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਜੀ ਉਸ ਗੁਰੂ ਦੀ ਪਹਿਚਾਣ ਕਰਾ ਰਹੇ ਆ ਜਿਹੜਾ ਗੁਰੂ ਸਾਡੇ ਸਰੀਰ ਦੇ ਅੰਦਰ ਵੱਜ ਰਿਹਾ। ਉਹ ਗੁਰੂ ਕਿਹੜਾ? ਜਿਸ ਗੁਰੂ ਦੀ ਪਹਿਚਾਣ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਕਰਵਾ ਰਹੇ ਆਪਣੀ ਬਾਣੀ ਵਿੱਚ, ਜਿਹਨੂੰ ਕਹਿੰਦੇ ਆ ਸ਼ਬਦ ਗੁਰੂ ਸੁਰਤ ਧੁਨ ਚੇਲਾ। ਮਹਾਰਾਜ ਕਹਿੰਦੇ ਗੁਰੂ ਤੇ ਆਵਾਜ਼ ਮਾਰ ਰਿਹਾ ਤੁਹਾਨੂੰ। ਅਨਾਹਦ ਸ਼ਬਦ ਅਨਹਦ ਨਾਦ ਜਿਹਨੂੰ ਕਹਿ ਦਿੱਤਾ, ਜਿਹਨੂੰ ਗੁਰਮੁਖ ਆਪਾਂ ਨੂੰ ਸਮਝਾਉਂਦੇ ਆ ਵੀ ਉਹ ਤਾਂ ਆਵਾਜ਼ ਮਾਰ ਰਿਹਾ, ਮਨ ਪਰਦੇਸੀ ਵੇ ਪਿਆਰੇ ਮੁੜ ਆਓ ਘਰੇ। ਤੇ ਮਨ ਤਾਂ ਹੀ ਆਪਣੇ ਘਰ ਜਾਊਗਾ ਜੇ ਮਨ ਨੂੰ ਘਰ ਦੀ ਪਹਿਚਾਣ ਹੋਊਗੀ ਵੀ ਮੈਂ ਕਿੱਥੋਂ ਦਾ ਰਹਿਣ ਵਾਲਾ। ਕਿਉਂਕਿ ਅਸੀਂ ਸਰੀਰ ਆ, ਇਹ ਸਮਝ ਲਿਆ ਵੀ ਆਪਾਂ ਸਰੀਰ ਆ ਤੇ ਅਸੀਂ ਐਸ ਸੰਸਾਰ ਦੇ ਰਹਿਣ ਵਾਲੇ ਆ। ਇਹ ਸਾਡਾ ਭਰਮ, ਇਹ ਸਾਡਾ ਭੁਲੇਖਾ। ਮਹਾਰਾਜ ਕਹਿੰਦੇ ਆ ਉਹ ਘਰ ਜਿਸ ਨੂੰ ਆਪਾਂ ਗੁਰਬਾਣੀ 'ਚ ਪੜ੍ਹਦੇ ਆ ਵੀ ਨਿਜ ਘਰ ਮਹਿਲ ਪਾਵੋ ਸੁਖ ਸਹਿਜੇ ਬਹੁਰ ਨਾ ਹੋਏ ਗੋ ਫੇਰਾ। ਵੀ ਜੇ ਤੂੰ ਆਪਣੇ ਨਿੱਜੀ ਘਰ, ਨਿੱਜ ਘਰ ਦਾ ਮਤਲਬ ਹੁੰਦਾ ਨਿੱਜੀ ਘਰ ਜਿਹੜਾ ਆਪਣਾ ਬਣਿਆ ਹੋਵੇ। ਮਹਾਰਾਜ ਕਹਿੰਦੇ ਜੇ ਤੂੰ ਉਸ ਘਰ ਦੇ ਵਿੱਚ ਚਲਾ ਗਿਆ, ਤੇਰਾ ਦੁਬਾਰਾ ਦੁਨੀਆ 'ਚ ਫੇਰਾ ਨਹੀਂ ਪਊਗਾ। ਤੇ ਫੇਰੇ ਦਾ ਮਤਲਬ ਇਹ ਵੀ ਨਾ ਆਪਾਂ ਸਮਝੀਏ ਵੀ ਮਨੁੱਖ ਮਰੇ ਆ ਤੇ ਮਨੁੱਖ ਹੀ ਪੈਦਾ ਹੋਵਾਂਗੇ। ਇਹ ਬੜਾ ਵੱਡਾ ਸਾਡਾ ਇੱਕ ਭਰਮ ਆ, ਕਿਉਂਕਿ ਜਦੋਂ ਗੁਰਮੁਖ ਜਦੋਂ ਸੰਸਾਰ ਵਿੱਚ ਕਿਸੇ ਨੂੰ ਕਹਿੰਦੇ ਨਾ ਭਾਈ ਨਾਮ ਜਪੋ, ਸਿਮਰਨ ਕਰੋ, ਪਰਮਾਤਮਾ ਦੀ ਪ੍ਰਾਪਤੀ ਵਾਸਤੇ ਆਪਾਂ ਨੂੰ ਆਹ ਸਰੀਰ ਬੜੇ ਯੁੱਗਾਂ ਦੇ ਬਾਅਦ ਬਣਾ ਕੇ ਦਿੱਤਾ, ਤੇ ਜੀਵਾਂ ਦਾ ਆਨਸਰ ਪਤਾ ਕੀ ਹੁੰਦਾ? ਜਵਾਬ, ਕੋਈ ਨਹੀਂ, ਅਗਲੀ ਵਾਰੀ ਸਹੀ। ਤੇ ਮਹਾਰਾਜ ਕਹਿੰਦੇ ਅਗਲੀ ਵਾਰ ਮਾਨਸ ਜਾਮਾ ਨਹੀਂ ਮਿਲਣਾ, ਕਿਉਂਕਿ 84 ਲੱਖ ਜੂਨ ਦਾ ਇਹ ਗੇੜਾ ਭੁਗਤ ਕੇ ਫਿਰ ਮਨੁੱਖਾ ਜਨਮ ਮਿਲਦਾ। ਤੇ ਮਹਾਰਾਜ ਗੁਰਬਾਣੀ 'ਚ ਆਪਾਂ ਨੂੰ ਗਿਆਨ ਬਖਸ਼ਿਸ਼ ਕਰਦੇ ਆ, ਫਿਰਤ ਫਿਰਤ ਬਹੁਤੇ ਜੁਗ ਹਾਰਿਓ ਮਾਨਸ ਦੇਹ ਲਈ, ਨਾਨਕ ਕਹਿਤ ਮਿਲਣ ਕੀ ਬਰੀਆ ਸਿਮਰਤ ਕਹਾ ਨਹੀਂ। ਹੁਣ ਇਹ ਮਨੁੱਖਾ ਜਨਮ ਪਰਮਾਤਮਾ ਦੇ ਮਿਲਾਪ ਵਾਸਤੇ ਆ। ਤੇ ਆਪਾਂ ਪੜ੍ਹਦੇ ਹਾਂ ਗੁਰਬਾਣੀ ਵਿੱਚ ਰੋਜ਼, ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ, ਅਵਰ ਕਾਜ ਤੇਰੇ ਕਿਤੇ ਨਾ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਪਰ ਆਪਣੇ ਅੰਦਰ ਝਾਤੀ ਮਾਰੀਏ, ਅਸੀਂ ਸੰਗਤ ਵਿੱਚ ਆ ਕੇ ਤੇ ਗੁਰੂ ਗ੍ਰੰਥ ਸਾਹਿਬ ਜੀ ਕੋਲੋਂ, ਪਰਮਾਤਮਾ ਕੋਲੋਂ ਤੇ ਦੁਨਿਆਵੀ ਚੀਜ਼ਾਂ ਮੰਗੀ ਜਾਂਦੇ ਹਾਂ। ਮਾਲਕ ਦਾ ਪ੍ਰੇਮ, ਮਾਲਕ ਦਾ ਮਿਲਾਪ ਅਸੀਂ ਕਦੀ ਮੰਗਿਆ ਹੀ ਨਹੀਂ। ਤੇ ਜੇ ਸਤਿਗੁਰੂ ਨੂੰ ਪੁੱਛੀਏ, ਵਾਹਿਗੁਰੂ ਆਪਾਂ ਨੂੰ ਕੀ ਮੰਗਣਾ ਚਾਹੀਦਾ ਤੁਹਾਡੀ ਸ਼ਰਨ ਦੇ ਵਿੱਚ ਆ ਕੇ, ਤੇ ਮਹਾਰਾਜ ਇੱਕੋ ਗੱਲ ਕਹਿੰਦੇ ਗੁਰਬਾਣੀ 'ਚ, ਕਹਿੰਦੇ ਮੰਗਣਾ ਮੰਗਣ ਨੀਕਾ ਹਰ ਜਸ ਗੁਰ ਤੇ ਮੰਗਣਾ। ਕਹਿੰਦੇ ਜੇ ਮੰਗਣਾ ਨਾ ਤੇ ਤੁਸੀਂ ਪਰਮਾਤਮਾ ਨੂੰ ਮੰਗੋ, ਕਿਉਂਕਿ ਦੁਨਿਆਵੀ ਚੀਜ਼ਾਂ, ਦੁਨਿਆਵੀ ਧਨ, ਦੁਨਿਆਵੀ ਪਦਾਰਥ ਅਸੀਂ ਕਿਰਤ ਕਰਕੇ ਕਮਾ ਸਕਦੇ ਹਾਂ, ਪਰ ਪਰਮਾਤਮਾ ਨਹੀਂ ਮਿਲਣਾ। ਕਿਉਂਕਿ ਪਰਮਾਤਮਾ ਨੂੰ ਮਿਲਣ ਵਾਸਤੇ ਸਾਨੂੰ ਮਾਲਕ ਨੇ ਧਨ ਦਿੱਤਾ ਆ, ਤੇ ਉਹ ਜਨਮ ਲੈਣ ਤੋਂ ਪਹਿਲਾਂ ਹੀ ਧਨ ਦੇ ਦਿੱਤਾ ਸੀ ਸਾਨੂੰ। ਉਹ ਧਨ ਕਿਹੜਾ ਆ? ਜਿਹੜਾ ਗਿਣ ਕੇ ਸਵਾਸ ਦਿੱਤੇ ਆ, ਜਿਹਨੂੰ ਮਹਾਰਾਜ ਗੁਰਬਾਣੀ 'ਚ ਕਹਿੰਦੇ ਗਿਣ ਘਾਲੇ ਸਭ ਦਿਵਸ ਸਾਸ, ਨਹਿ ਵਧਣ ਨਹਿ ਘਟਣ ਤਿਲ ਸਾਰ। ਮਹਾਰਾਜ ਕਹਿੰਦੇ ਗਿਣਤੀ ਦੇ ਤੈਨੂੰ ਸਵਾਸ ਦੇ ਕੇ ਮਾਲਕ ਨੇ ਦੁਨੀਆ 'ਚ ਭੇਜਿਆ, ਇਹ ਸਰੀਰ ਦੇ ਕੇ, ਵੀ ਇੱਕ ਤੈਨੂੰ ਮੈਂ ਘਰ ਬਣਾ ਕੇ ਦਊਂਗਾ ਜਿਹਨੂੰ ਸਰੀਰ ਕਹਿ ਦਿੱਤਾ, ਤੇ ਨਾਲ ਤੈਨੂੰ ਸਵਾਸਾਂ ਦਾ ਧਨ ਦੇ ਕੇ ਮੈਂ ਸੰਸਾਰ 'ਚ ਭੇਜੂੰਗਾ। ਕਿਉਂਕਿ ਜਿਹੜਾ ਸਰੀਰ ਆ ਇਹ ਮਾਤਾ ਪਿਤਾ ਦੀ ਰਕਤ ਬੂੰਦ ਤੋਂ ਬਣਿਆ, ਤੇ ਜਿਹੜੀ ਸਾਡੀ ਸੁਰਤ ਆ ਜਿਹਨੂੰ ਮਨ ਕਹਿ ਦਿੱਤਾ, ਉਹ ਪੰਜ ਤੱਤ ਤੋਂ ਪੈਦਾ ਹੋਇਆ, ਜਿਹਨੂੰ ਮਹਾਰਾਜ ਗੁਰਬਾਣੀ 'ਚ ਕਹਿੰਦੇ ਆ ਇਹ ਮਨ ਕਰਮਾ, ਇਹ ਮਨ ਧਰਮਾ, ਇਹ ਮਨ ਪੰਚ ਤੱਤ ਤੇ ਜਨਮਾ। ਹੁਣ ਆਪਾਂ ਪੰਜਾਂ ਤੱਤਾਂ ਤੋਂ ਬਣੇ ਆ, ਸਰੀਰ ਮਾਤਾ ਦੀ ਪਿਤਾ ਦੀ ਰਕਤ ਬੂੰਦ ਤੋਂ ਬਣਿਆ। ਇਹਦਾ ਮਤਲਬ ਜਿਹੜਾ ਸਰੀਰ ਆ ਉਹ ਬਗਾਨਾ, ਉਹ ਸਾਡਾ ਘਰ ਨਹੀਂ। ਜਿਹਨੂੰ ਮਹਾਰਾਜ ਗੁਰਬਾਣੀ 'ਚ ਕਹਿੰਦੇ ਆ ਜਲ ਕੀ ਭੀਤ ਪਵਨ ਕਾ ਥੰਬਾ ਰਕਤ ਬੂੰਦ ਕਾ ਗਾਰਾ, ਹਾਡ ਮਾਸ ਨਾੜੀ ਕੋ ਪਿੰਜਰ ਪੰਖੀ ਵਸੇ ਵਿਚਾਰਾ।
ਹੁਣ ਅਸੀਂ ਸੰਸਾਰ 'ਚ ਹੰਕਾਰ ਕਰਦੇ ਹਾਂ ਨਾ, ਮੇਰਾ ਸਰੀਰ ਬੜਾ ਸੋਹਣਾ, ਮੈਂ ਫਲਾਣੇ ਨਾਲੋਂ ਸੋਹਣਾ ਲੱਗਦਾ, ਮੇਰਾ ਘਰ-ਬਾਰ ਬੜਾ ਵੱਡਾ, ਮੈਨੂੰ ਇੰਨਾ ਕੁ ਗਿਆਨ ਵੀ ਮੇਰੇ ਸਾਹਮਣੇ ਸੰਸਾਰ ਸਾਰਾ ਮੂਰਖ ਤੁਰਿਆ ਫਿਰਦਾ, ਮੈਂ ਬੜਾ ਚਲਾਕ ਹਾਂ। ਮਹਾਰਾਜ ਕਹਿੰਦੇ ਜਿਸ ਤਨ ਦਾ ਹੰਕਾਰ ਕਰਦਾ ਨਾ, ਜੇ ਮੈਂ ਤੈਨੂੰ ਦੱਸ ਦੇਵਾਂ ਕਿ ਤੇਰੀ ਚਮੜੀ ਦੇ ਅੰਦਰ ਹੈ ਕੀ, ਤੇ ਸਤਿਗੁਰ ਕੀ ਕਹਿੰਦੇ ਆ? ਮਹਾਰਾਜ ਕਹਿੰਦੇ ਤੇਰੀ ਚਮੜੀ ਦੇ ਅੰਦਰ ਕੀ ਆ? ਕਹਿੰਦੇ ਬਿਸ਼ਟਾ ਅਸਤ ਰਕਤ ਪਰੇਟੇ ਚਾਮ। ਕਹਿੰਦੇ ਗੰਦਗੀ, ਖੂਨ ਤੇ ਹੱਡੀਆਂ ਤੇਰੀ ਚਮੜੀ ਦੇ ਅੰਦਰ, ਹੋਰ ਕੁਝ ਵੀ ਨਹੀਂ। ਤਿਸ ਉੱਪਰਲੇ ਰਾਖਿਓ ਗੁਮਾਨ। ਮਹਾਰਾਜ ਕਹਿੰਦੇ ਇਹਦਾ ਹੰਕਾਰ ਕਰਦਾ, ਕਿਉਂਕਿ ਜਿਹੜੇ ਸਾਡੇ ਨੌ ਦਰ ਆ, ਜਦੋਂ ਵੀ ਇਹਨਾਂ ਨੌ ਦਰਾਂ ਚੋਂ ਬਾਹਰ ਨਿਕਲਦਾ, ਗੰਦਗੀ ਬਾਹਰ ਨਿਕਲਦੀ ਹੈ, ਸਾਨੂੰ ਪਤਾ ਹੈ। ਤੇ ਹੱਡੀਆਂ, ਮਾਸ, ਖੂਨ, ਇਹ ਨਾੜਾਂ ਤੋਂ ਬਣਿਆ ਹੋਇਆ ਸਰੀਰ ਆ। ਇਹੋ ਹੀ ਸਰੀਰ ਦੇਖੋ, ਜਦੋਂ ਅਸੀਂ ਆਪਣੇ ਪਰਿਵਾਰ ਦੇ ਕੰਮ ਆਉਂਦੇ ਆ ਨਾ, ਤੇ ਪਰਿਵਾਰ ਸਾਨੂੰ ਬਹੁਤ ਸਾਡਾ ਸਤਿਕਾਰ ਕਰਦਾ। ਤੇ ਜਿਸ ਦਿਨ ਅੰਦਰੋਂ ਮਨ ਨਿਕਲ ਕੇ ਚਲ ਜਾਂਦਾ, ਸਰੀਰ ਨੂੰ ਖਾਲੀ ਕਰ ਦਿੰਦਾ, ਤੇ ਇਹੋ ਹੀ ਸਰੀਰ ਹੁੰਦਾ, ਅਸੀਂ ਕਹਿੰਦੇ ਬੇਕਾਰ ਹੋ ਗਿਆ, ਸਾਡੇ ਕਿਸੇ ਕੰਮ ਨਹੀਂ, ਇਹਨੂੰ ਚੁੱਕ ਕੇ ਅੱਗ ਲਾਓ। ਤੇ ਮਹਾਰਾਜ ਕਹਿੰਦੇ ਫਿਰ ਤੁਹਾਡਾ ਆਪਣਾ ਕੌਣ ਹੈ? ਜਿਹੜਾ ਮਾਲਕ ਤੁਹਾਨੂੰ ਨਾ ਤੇ ਜਿਉਂਦੇ ਜੀ ਸਵਾਸ ਦੇਣੋਂ ਛੱਡਦਾ ਤੁਹਾਡਾ ਪਿੱਛਾ, ਤੇ ਨਾ ਹੀ ਜਿਸ ਮਾਲਕ ਨੇ ਮਰਨ ਤੋਂ ਬਾਅਦ ਤੁਹਾਡਾ ਪਿੱਛਾ ਛੱਡਣਾ। ਪਿੱਛਾ ਛੱਡਣ ਦਾ ਮਤਲਬ ਤੁਹਾਡੇ ਨਾਲ ਰਹਿਣਾ। ਕਿਉਂਕਿ ਜਿਹੜਾ ਮਨ ਆ ਨਾ, ਹੁਣ ਬਹੁਤ ਜੀਵ ਕਹਿੰਦੇ ਵੀ ਕਿਵੇਂ ਪਤਾ ਲੱਗਦਾ ਅਸੀਂ 84 ਲੱਖ ਜੂਨ ਚ ਹੋ ਕੇ ਆਏ ਹਾਂ। ਤੇ ਸਤਿਗੁਰੂ ਬਹੁਤ ਗੁੱਝੇ ਭੇਦ ਗੁਰਬਾਣੀ ਸਮਝਾਉਂਦੇ ਆ। ਹੁਣ ਆਪਾਂ ਕੌਣ ਆ? ਆਪਾਂ ਮਨ ਆ। ਤੇ ਮਨ ਕੀ ਆ? ਜੋਤ ਆ। ਜਿਹਨੂੰ ਮਹਾਰਾਜ ਗੁਰਬਾਣੀ ਚ ਕਹਿੰਦੇ ਆ ਨਾ, ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ। ਮਹਾਰਾਜ ਕਹਿੰਦੇ ਇਹੋ ਜੋਤ ਹੁੰਦੀ ਆ, ਜਿਹੜੀ ਮਾਇਆ ਆ ਉਹ ਤਰੀਕਾ ਬਦਲਦੀ ਆ, ਸਰੀਰ ਬਣਾਉਂਦੀ ਵੱਖਰੇ, ਕਾਇਆ ਬਦਲ ਦਿੱਤੀ ਜਾਂਦੀ। ਜੋਤ ਓਹਾ ਜੁਗਤ ਸਾਈ ਸਹਿ ਕਾਇਆ ਫਿਰ ਪਲਟੀਐ। ਸਰੀਰ ਤੁਹਾਨੂੰ ਵੱਖਰੇ ਵੱਖਰੇ ਮਿਲ ਜਾਂਦੇ ਆ, ਜੋਤ ਉਹ ਰਹਿੰਦੀ ਆ। ਹੁਣ ਮਹਾਰਾਜ ਕਹਿੰਦੇ ਕਿੰਨੇ ਯੁੱਗਾਂ ਦੇ ਬਾਅਦ ਤੁਹਾਨੂੰ ਇਹ ਜਨਮ ਮਿਲਿਆ, ਤੁਸੀਂ ਫਿਰਦੇ ਰਹੇ। ਕਿੱਥੇ ਫਿਰਦੇ ਰਹੇ? ਉਹ ਫਿਰ ਸਤਿਗੁਰੂ ਗੁਰਬਾਣੀ 'ਚ ਲੱਗੇ ਸਮਝਾਉਣ। ਕਈ ਜਨਮ ਭਏ ਕੀਟ ਪਤੰਗਾ, ਕਈ ਜਨਮ ਗਜ ਮੀਨ ਕੁਰੰਗਾ, ਕਈ ਜਨਮ ਪੰਖੀ ਸਰਪ ਹੋਇਓ, ਕਈ ਜਨਮ ਹੈਬਰ ਬ੍ਰਿਖ ਜੋਇਓ। ਤੇ ਅਖੀਰ ਵਿੱਚ ਫਿਰ ਉਹੋ ਹੀ ਗੱਲ ਆਖ ਦਿੱਤੀ, ਮਿਲ ਜਗਦੀਸ਼ ਮਿਲਨ ਕੀ ਬਰੀਆ, ਚਿਰੰਕਾਲ ਇਹ ਦੇਹ ਸੰਜਰੀਆ। ਮਹਾਰਾਜ ਕਹਿੰਦੇ ਪਰਮਾਤਮਾ ਨੂੰ ਮਿਲਣ ਵਾਸਤੇ। ਪਰ ਮਾਇਆ ਦਾ ਇੰਨਾ ਕੁ ਦੁਨੀਆ ਤੇ ਜ਼ੋਰ ਆ, ਇੰਨਾ ਕੁ ਸਾਡੇ ਸਰੀਰ ਤੇ ਜ਼ੋਰ ਆ ਵੀ ਗੁਰੂ ਘਰ ਸੰਗਤ ਵਿੱਚ ਬੈਠਿਆਂ ਵੀ ਸਾਡਾ ਮਨ ਨਹੀਂ ਟਿਕਾਉ ਵਿੱਚ ਹੁੰਦਾ। ਕਿਉਂ? ਕਿਉਂਕਿ ਮਹਾਰਾਜ ਸਮਝਾਉਂਦੇ ਆ ਵੀ ਜਿਹੜੀ ਮਾਇਆ ਨਾ, ਜਿਹੜੀ ਤੁਹਾਡੇ ਅੰਦਰ ਬੈਠੀ ਆ, ਉਹ ਕੌਣ ਆ? ਕਹਿੰਦੇ ਜਦੋਂ ਤੁਹਾਡੇ ਸਰੀਰ ਦਾ ਜਨਮ ਕੀਤਾ ਗਿਆ ਨਾ, ਤੇ ਉਹਨੂੰ ਨੌਕਰਾਣੀ ਬਣਾ ਕੇ ਭੇਜਿਆ ਸੀ ਤੁਹਾਡੇ ਸਰੀਰ ਦੇ ਨਾਲ ਕਿ ਮਨ ਬੱਚੇ ਦਾ ਖਿਆਲ ਰੱਖਣਾ। ਪਰ ਹੋਇਆ ਕੀ? ਮਨ ਤੇ ਆਪ ਵਿਕ ਗਿਆ ਕਾਮ ਕ੍ਰੋਧ ਲੋਭ ਮੋਹ ਹੰਕਾਰ ਦੇ ਅੱਗੇ, ਤੇ ਮਾਇਆ ਨੇ ਸਰੀਰ ਨੂੰ ਆਪਣੇ ਆਪ ਤੇ ਕਬਜ਼ਾ ਕਰ ਲਿਆ। ਜਿਹਨੂੰ ਮਹਾਰਾਜ ਗੁਰਬਾਣੀ 'ਚ ਕਹਿੰਦੇ ਧੁਰ ਕੀ ਭੇਜੀ ਆਈ ਆਮਰ। ਆਮਰ ਦਾ ਮਤਲਬ ਹੁੰਦਾ ਨੌਕਰਾਣੀ। ਧੁਰ ਕੀ ਭੇਜੀ ਆਈ ਆਮਰ, ਨੌ ਖੰਡ ਜੀਤੇ ਸਭ ਥਾਨ ਥਨੰਤਰ। ਤੇ ਮਹਾਰਾਜ ਕਹਿੰਦੇ ਕੀ ਕਰਦੀ ਹੈ? ਕਹਿੰਦੇ ਜਹਾਂ ਬੈਸੇ ਤਹਾਂ ਬੈਸੇ ਨਾਲੇ। ਕਹਿੰਦੇ ਜਿੱਥੇ ਬਹਿੰਦੇ ਹੋ ਨਾ, ਭਾਵੇਂ ਗੁਰੂ ਘਰ ਵਿੱਚ ਬਹਿੰਦੇ ਹੋ, ਵਿਚਾਰਾਂ ਫੁਰਨਿਆਂ ਦੇ ਰੂਪ ਵਿੱਚ ਤੁਹਾਡੇ ਅੰਦਰ ਬੈਠੀ ਹੁੰਦੀ ਆ। ਅਸੀਂ ਕਹਿੰਦੇ ਜੀ ਅਸੀਂ ਅੱਖਾਂ ਬੰਦ ਕਰਕੇ ਲਿਵ ਜੋੜ ਕੇ ਬੈਠੇ ਹਾਂ, ਤੇ ਮਹਾਰਾਜ ਕਹਿੰਦੇ ਅੰਦਰ ਮਨ ਤਾਂ ਬੋਲੀ ਜਾਂਦਾ, ਮਾਇਆ ਤੇ ਬੋਲੀ ਜਾਂਦੀ ਅੰਦਰ। ਇਹੋ ਮਾਇਆ ਜਿਹੜੀ ਆ ਪਰਮਾਤਮਾ ਦਾ ਮਿਲਾਪ ਨਹੀਂ ਕਰਨ ਦਿੰਦੀ। ਇਸੇ ਮਾਇਆ ਨੇ ਸਾਡੇ ਨੇਤਰਾਂ ਤੇ ਪਰਦਾ ਪਾਇਆ ਕਿ ਸਾਨੂੰ ਸਵਾਸ ਦੇਣ ਵਾਲਾ ਮਾਲਕ ਸਾਡੀਆਂ ਅੱਖਾਂ ਦੇ ਸਾਹਮਣੇ ਸਾਨੂੰ ਦਿਖਦਾ ਹੀ ਨਹੀਂ। ਤੇ ਅਸੀਂ ਪੜ੍ਹਦੇ ਹਾਂ ਨਾ ਗੁਰਬਾਣੀ ਵਿੱਚ, ਆਪੇ ਕਰਤਾ ਕਰ ਕਰ ਵੇਖੇ, ਦਿੰਦਾ ਸਾਸ ਗਿਰਾਹਾਹੇ। ਸਵਾਸਾਂ ਦੀਆਂ ਬੁਰਕੀਆਂ ਸਾਡੇ ਮੂੰਹ 'ਚ ਪਾਉਂਦਾ, ਪਰ ਸਾਨੂੰ ਦਿਸਦਾ ਨਹੀਂ ਕਿੱਥੇ ਆ ਉਹ। ਕਿਉਂ? ਕਿਉਂਕਿ ਮਹਾਰਾਜ ਕਹਿੰਦੇ ਆ ਵੀ ਅੰਦਰ ਇੰਨਾ ਉਹਨੇ ਸ਼ੋਰ ਮਚਾਇਆ ਵਿਚਾਰਾਂ ਦਾ, ਫੁਰਨਿਆਂ ਦਾ, ਕਿ ਤੁਹਾਨੂੰ ਅੰਨ੍ਹਿਆਂ ਕਰ ਦਿੱਤਾ ਵੀ ਮਾਲਕ ਨਹੀਂ ਦਿਸਦਾ। ਉਹਦੀ ਆਵਾਜ਼ ਅਨਾਹਦ ਰੂਪ ਵਿੱਚ ਸਾਡੇ ਅੰਦਰ ਵੱਜਦੀ ਆ, ਪਰ ਤੁਹਾਨੂੰ ਬੋਲਿਆਂ ਕਰ ਦਿੱਤਾ ਵੀ ਉਹਦੀ ਆਵਾਜ਼ ਹੀ ਨਹੀਂ ਸੁਣਦੀ। ਤੇ ਮਹਾਰਾਜ ਕੀ ਕਹਿੰਦੇ ਗੁਰਬਾਣੀ ਚ, ਮਾਇਆ ਧਾਰੀ ਅਤ ਅੰਨ੍ਹਾ ਬੋਲਾ ਸ਼ਬਦ ਨਾ ਸੁਣੀ। ਵੀ ਅੰਦਰੋਂ ਸ਼ਬਦ ਨਹੀਂ ਸੁਣਦਾ ਕਿਸੇ ਨੂੰ ਵੀ। ਸ਼ਬਦ ਨਾ ਸੁਣੀ ਬਹੁ ਰੋਲਕ ਚੋਲਾ। ਇੰਨਾ ਮਾਇਆ ਨੇ ਸ਼ੋਰ ਪਾਇਆ, ਇੰਨਾ ਮਾਇਆ ਨੇ ਜ਼ੋਰ ਪਾਇਆ ਕਿ ਸਾਨੂੰ ਇਹ ਜਨਮ ਹਰਾ ਦਿੱਤਾ ਜਾਂਦਾ ਅਖੀਰ ਦੇ ਸਵਾਸ ਤੱਕ ਸਾਡੇ ਨਾਲ। ਹੁਣ ਜਨਮ ਕਿਵੇਂ ਹਰਾਇਆ ਜਾਂਦਾ? ਅਸੀਂ ਸੁਖਮਨੀ ਸਾਹਿਬ ਦੀ ਬਾਣੀ ਸਾਰੇ ਹੀ ਗੁਰਮੁਖ ਇੱਥੇ ਪੜ੍ਹਦੇ ਹਾਂ ਜਾਂ ਘਰਾਂ ਵਿੱਚ ਪੜ੍ਹਦੇ ਹਾਂ ਜਾਂ ਸਰਵਣ ਕਰਦੇ ਹਾਂ। ਸਾਡੇ ਕੋਲੋਂ ਕੀ ਕੀ ਕੰਮ ਕਰਵਾਇਆ ਜਾਂਦਾ ਮਾਇਆ ਵੱਲੋਂ? ਉਹ ਸਤਿਗੁਰੂ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਕੱਲਾ ਕੱਲਾ ਕੰਮ ਸੁਖਮਨੀ ਸਾਹਿਬ ਦੀ ਬਾਣੀ ਵਿੱਚ ਲਿਖਿਆ ਵੀ ਤੁਹਾਨੂੰ ਹੁਣ ਨਹੀਂ, ਪਹਿਲੋਂ ਵੀ ਕਿੰਨੀ ਵਾਰ ਮਨੁੱਖਾ ਜਨਮ ਮਿਲਿਆ ਸੀ ਤੇ ਆਹ ਕੰਮ ਕਰਵਾ ਕੇ ਤੁਹਾਡੇ ਕੋਲੋਂ ਇਹਨੇ ਜਨਮ ਹਰਾਏ ਬਹੁਤ ਵਾਰੀ। ਕਿਹੜੇ ਕਿਹੜੇ ਕੰਮ ਕਰਵਾਏ ਨੇ ਸਾਡੇ ਕੋਲੋਂ? ਮਹਾਰਾਜ ਕਹਿੰਦੇ, ਬੈਰ ਵਿਰੋਧ ਕਾਮ ਕ੍ਰੋਧ ਮੋਹ, ਝੂਠ ਵਿਕਾਰ ਮਹਾ ਲੋਭ ਧਰੋਹ, ਇਆਹੂੰ ਜੁਗਤ ਬਿਹਾਨੇ ਕਈ ਜਨਮ।
ਮਹਾਰਾਜ ਕਹਿੰਦੇ ਕਿੰਨੇ ਜਨਮ ਇਹਨੇ ਤੁਹਾਡੇ ਕੋਲੋਂ ਹਰਾਏ। ਫਿਰ ਤੁਸੀਂ ਮਾਲਕ ਅੱਗੇ ਮਿੰਨਤਾਂ ਕੀਤੀਆਂ ਕਿ ਵਾਹਿਗੁਰੂ ਮੈਨੂੰ ਥੋੜ੍ਹੇ ਹੀ ਸਵਾਸ ਦੇ ਦੇ, ਮੈਨੂੰ ਦੁਨੀਆ 'ਚ ਇੱਕ ਵਾਰ ਮਨੁੱਖਾ ਜਨਮ ਦੇ ਕੇ ਭੇਜ, ਮੈਂ ਹੁਣ ਤੇਰਾ ਮਿਲਾਪ ਕਰਨ ਵਾਸਤੇ ਜਾਊਂਗਾ ਤੇ ਤੇਰਾ ਮਿਲਾਪ ਕਰਕੇ ਵਾਪਸ ਆਊਂਗਾ। ਇੱਥੇ ਆ ਕੇ ਫਿਰ ਭੁੱਲ ਜਾਂਦੇ ਆਪਾਂ ਕਿ ਕਰਨ ਕੀ ਆਏ ਹਾਂ, ਸਰੀਰ ਸਾਨੂੰ ਕਾਹਦੇ ਵਾਸਤੇ ਮਿਲਿਆ। ਤਾਂ ਹੀ ਤੇ ਮਹਾਰਾਜ ਕਹਿੰਦੇ ਆ, ਹੁਣ ਅਸੀਂ ਕਹਿੰਦੇ ਆ ਜੀ ਬਾਣੀ ਪੜ੍ਹਦੇ ਆ ਸੁੱਖ ਨਹੀਂ ਮਿਲਦਾ, ਸਿਮਰਨ ਕਰਦੇ ਆ ਸੁੱਖ ਨਹੀਂ ਮਿਲਦਾ, ਮਨ ਟਿਕਦਾ ਹੀ ਨਹੀਂ। ਤੇ ਮਹਾਰਾਜ ਕਹਿੰਦੇ ਪਹਿਲੋਂ ਜਦੋਂ ਤੁਹਾਨੂੰ ਕਿੰਨੀ ਵਾਰ ਜਨਮ ਮਿਲਿਆ ਸੀ, ਤੁਸੀਂ ਕੀ ਕੀਤਾ ਵੀ ਇਹੋ ਵਾਅਦਾ ਕਰਕੇ ਆਏ ਨਾ ਕਿ ਮਰਨ ਲਖਾਏ ਮੰਡਲ ਮਹਿ ਆਏ ਜੀਵਨ ਸਾਜੇ ਮਾਈ। ਇਹੋ ਪਰਮਾਤਮਾ ਨਾਲ ਵਾਅਦਾ ਕਰਕੇ ਆਏ ਸੀ ਵੀ ਸਾਨੂੰ ਸਵਾਸ ਦੇ, ਮਨੁੱਖਾ ਜਨਮ ਦੇ, ਅਸੀਂ ਤੇਰਾ ਮਿਲਾਪ ਕਰਾਂਗੇ। ਪਹਿਲੋਂ ਤੁਸੀਂ ਕਿੰਨੀ ਵਾਰ ਜਨਮ ਹਾਰ ਚੁੱਕੇ ਹੋ ਤੇ ਐਡੀ ਛੇਤੀ ਮਾਲਕ ਤੁਹਾਡਾ ਵਿਸ਼ਵਾਸ ਨਹੀਂ ਕਰਦਾ। ਤੇ ਆਪਾਂ ਸਤਿਗੁਰਾਂ ਦੇ ਪਾਵਨ ਬਚਨ ਗੁਰਬਾਣੀ 'ਚ ਪੜ੍ਹਦੇ ਵੀ ਹਾਂ, ਆਪਣੀ ਪ੍ਰਤੀਤ ਆਪ ਹੀ ਖੋਵੈ ਬਹੁ ਰੁਸਕਾ ਵਿਸ਼ਵਾਸ ਨਾ ਹੋਵੈ। ਹੁਣ ਆਪਾਂ ਦੇਖੀਏ ਕਿੰਨੀ ਉਮਰ ਸਾਡੀ ਹੋ ਗਈ, ਸਵਾਸਾਂ ਦਾ ਕਿੰਨਾ ਧਨ ਆਪਾਂ ਖਰਚ ਕਰ ਲਿਆ, ਕਿੰਨਾ ਧਨ ਗਵਾ ਲਿਆ। ਤੇ ਆਹ ਦੁਨਿਆਵੀ ਧਨ ਦੀ ਗੱਲ ਕਰੀਏ ਨਾ, ਜਿਹੜੇ ਆਪਾਂ ਡਾਲਰ ਕਮਾਉਂਦੇ ਆ, ਜੇ ਐਦਾਂ ਹੀ ਸੜਕ ਤੇ ਖਿਲਾਰ ਦਈਏ ਤੇ ਦਿਨ ਰਾਤ ਇੱਕ ਕਰਕੇ ਨੀਂਦਰੇ ਝਾਕ ਕੇ ਆਪਾਂ ਕਮਾਈ ਕੀਤੀ ਹੋਵੇ ਤੇ ਕਿਸੇ ਨੇ ਕਹਿਣਾ ਮੂਰਖ ਆ, ਇੰਨੀ ਕੀਮਤੀ ਧਨ ਕਮਾਇਆ ਹੋਇਆ ਐਦਾਂ ਹੀ ਗਵਾ ਲਿਆ। ਤੇ ਸਵਾਸਾਂ ਦਾ ਧਨ ਜਿਹੜਾ ਮਾਲਕ ਨੇ ਦਿੱਤਾ ਸਾਨੂੰ, ਕਿੰਨਾ ਗਵਾ ਚੁੱਕੇ ਆਪਾਂ, ਕਿੰਨਾ ਕੀਮਤੀ ਧਨ ਕਿ ਸੰਸਾਰ ਦੀ ਸਾਰੀ ਦੌਲਤ ਦੇ ਕੇ ਵੀ ਇੱਕ ਸਵਾਸ ਨਹੀਂ ਮਿਲ ਸਕਦਾ। ਤੇ ਮਾਲਕ ਸਾਡੇ ਕੋਲੋਂ ਕੋਈ ਕੀਮਤ ਲੈ ਰਿਹਾ? ਕੋਈ ਕੀਮਤ ਨਹੀਂ ਲੈ ਰਿਹਾ। ਫਰੀ ਦੇ ਵਿੱਚ ਸਾਨੂੰ ਇਹ ਧਨ ਦੇ ਰਿਹਾ, ਸਵਾਸ ਦੇ ਰਿਹਾ ਵੀ ਲੈ ਪੁੱਤ, ਬੁਰਕੀ ਪਾਈ ਜਾਂਦਾ ਵੀ ਇਹਨੂੰ ਖਰਚ। ਖਰਚਦੇ ਕਿੱਥੇ ਆ? ਮਾਇਆ ਦੇ ਘਰ ਵਿੱਚ, ਬਗਾਨੇ ਘਰ ਵਿੱਚ ਖਰਚੀ ਜਾਂਦੇ ਆ। ਇਸੇ ਕਰਕੇ ਮਹਾਰਾਜ ਕਹਿੰਦੇ ਆ ਕਿ ਇਹ ਮਨੁੱਖਾ ਜਨਮ ਬਹੁਤ ਕੀਮਤੀ ਆ, ਕਿਰਤ ਕਮਾਈ ਕਰੋ। ਕਿਉਂਕਿ ਕਈ ਵਾਰ ਜਦੋਂ ਇਹ ਗੱਲ ਕਰੀਦੀ ਆ ਨਾ ਵੀ ਇਹ ਨਾਮ ਜਪ ਕੇ ਸਿਮਰਨ ਕਰਕੇ ਅਸੀਂ ਸ਼ਬਦ ਤੱਕ ਪਹੁੰਚ ਕੇ ਮਾਲਕ ਦੀ ਪ੍ਰਾਪਤੀ ਕਰਨੀ ਆ, ਬਹੁਤੇ ਜੀਵ ਜਿਨ੍ਹਾਂ ਨੂੰ ਸਮਝ ਨਹੀਂ, ਉਹ ਕਹਿੰਦੇ ਇਹ ਤੇ ਵਿਹਲਿਆਂ ਦਾ ਕੰਮ ਆ, ਵਾਹਿਗੁਰੂ ਵਾਹਿਗੁਰੂ ਜਪੀ ਜਾਓ, ਇਹ ਤੇ ਵਿਹਲਿਆਂ ਦਾ ਕੰਮ ਆ। ਪਰ ਮਹਾਰਾਜ ਕਹਿੰਦੇ ਨਹੀਂ, ਦਸਾਂ ਨੋਹਾਂ ਦੀ ਕਿਰਤ ਵੀ ਕਰਨੀ, ਕਿਉਂਕਿ ਸਰੀਰ ਹੱਥ ਪੈਰ ਤਾਂਹੀਓ ਤੇ ਦਿੱਤੇ ਆ। ਕਿਉਂਕਿ ਮਹਾਰਾਜ ਗੁਰਬਾਣੀ 'ਚ ਕੀ ਕਹਿੰਦੇ, ਨਾਮਾ ਕਹੈ ਤਿਲੋਚਨਾ ਮੁਖ ਤੇ RAM smal, ਹਾਥ ਪਾਉ ਕਰ ਕਾਮ ਸਭ ਚੀਤ ਨਿਰੰਜਨ ਨਾਲ। ਆਪਣਾ ਚਿੱਤ ਮਾਲਕ ਨਾਲ ਜੋੜ ਕੇ ਰੱਖ। ਹੁਣ ਅਸੀਂ ਕਹਿੰਦੇ ਹਾਂ ਜੀ ਅਸੀਂ ਕੰਮ ਤੇ ਕਰਦੇ ਹਾਂ ਪਰ ਚਿੱਤ ਮਾਲਕ ਨਾਲ ਨਹੀਂ ਜੁੜਦਾ। ਤੇ ਮਹਾਰਾਜ ਨੇ ਗੁਰਬਾਣੀ ਵਿੱਚ ਤਰੀਕੇ ਦੱਸੇ ਆ ਵੀ ਕੰਮ ਕਰਦੇ ਕਰਦੇ ਜੇ ਤੁਸੀਂ ਚਿੱਤ ਮਾਲਕ ਨਾਲ ਜੋੜਨਾ ਚਾਹੁੰਦੇ ਹੋ ਤੇ ਆਹ ਕੰਮ ਕਰੋ। ਕਿਹੜਾ ਕੰਮ? ਫਿਰ ਉਦਾਹਰਨਾਂ ਦਿੱਤੀਆਂ ਗੁਰਬਾਣੀ ਵਿੱਚ।
ਹੁਣ ਮਹਾਰਾਜ ਕਹਿੰਦੇ ਇੱਕ ਬੱਚਾ ਆ, ਉਹਨੇ ਪਤੰਗ ਉਡਾਈ ਆ। ਹੁਣ ਉਹ ਪਤੰਗ ਤੇ ਉਡਾਉਂਦਾ, ਉਹਦੇ ਚਾਰ ਪੰਜ ਦੋਸਤ ਲਾਗੇ ਖਲੋਤੇ ਆ, ਉਹ ਉਹਨਾਂ ਨਾਲ ਗੱਲਾਂ ਕਰਦਾ ਆ, ਪਰ ਉਹਦੀ ਸੁਰਤ ਡੋਰ ਵਿੱਚ ਹੁੰਦੀ ਆ, ਗੱਲਾਂ ਉਹਨਾਂ ਨਾਲ ਕਰਦਾ ਆ। ਤੇ ਮਹਾਰਾਜ ਕੀ ਕਹਿੰਦੇ? ਆਨੀ ਲੈ ਕਾਗਦ, ਕਾਟੀ ਲੈ ਗੁੱਡੀ, ਆਕਾਸ਼ ਮਧੇ ਭਰਮੀਅਲੇ, ਪੰਚ ਜਨਾਂ ਸਿਉ ਬਾਤ ਬਤਉਆ, ਚੀਤ ਸੋ ਡੋਰੀ ਰਾਖੀਅਲੇ। ਮਨ ਰਾਮ ਨਾਮਾ ਬੇਧੀਅਲੇ, ਜੈਸੇ ਕਨਕ ਕਲਾ ਚਿਤ ਮਾਂਡੀਅਲੇ। ਹੁਣ ਮਹਾਰਾਜ ਨੇ ਮਾਂ ਤੇ ਬੱਚੇ ਦੀ ਉਦਾਹਰਨ ਸਮਝਾਈ ਹੈ। ਹੁਣ ਪੁਰਾਣੇ ਸਮਿਆਂ ਦੇ ਵਿੱਚ ਆਪਾਂ ਦੇਖਦੇ ਹਾਂ ਨਾ ਕਿ ਮੰਜੀ ਦੇ ਨਾਲ ਕੱਪੜਾ ਬੰਨ੍ਹ ਕੇ ਬੱਚੇ ਨੂੰ ਵਿੱਚ ਪਾ ਦਿੱਤਾ ਜਾਂਦਾ ਸੀ ਤੇ ਮਾਂ ਕੀ ਕਰਦੀ ਸੀ? ਘਰ ਦਾ ਕੰਮ ਕਰੀ ਜਾਂਦੀ। ਮਹਾਰਾਜ ਕਹਿੰਦੇ ਭਾਵੇਂ ਮਾਂ ਘਰ ਦਾ ਕੰਮ ਕਰਦੀ, ਪਰ ਉਹਦੀ ਸੁਰਤ ਬੱਚੇ 'ਚ ਰਹਿੰਦੀ, ਕਿਉਂਕਿ ਮਹਾਰਾਜ ਸਮਝਾਉਂਦੇ ਆ, ਨਾਮਾ ਕਹੇ ਤਿਲੋਚਨਾ, ਬਾਲਕ ਪਾਲਣ ਪੌਢੀਅਲੇ, ਅੰਤਰ ਬਾਹਰ ਕਾਜ ਗੁਰੂ ਦੀ, ਚੀਤ ਸੋ ਬਾਰਕ ਰਾਖੀਅਲੇ। ਤੇ ਮਹਾਰਾਜ ਕਹਿੰਦੇ ਫਿਰ ਤੁਹਾਡਾ ਚਿੱਤ ਕਿਉਂ ਨਹੀਂ ਜੁੜ ਸਕਦਾ ਜਦੋਂ ਕੰਮ ਕਰਦੇ ਹੋ? ਨਾਲੇ ਸਤਿਗੁਰ ਨੂੰ ਗੁਰਬਾਣੀ ਪੜ੍ਹ ਕੇ ਕਹੀ ਵੀ ਜਾਂਦੇ ਹੋ, ਸੁਣਾਈ ਵੀ ਜਾਂਦੇ ਹੋ ਵੀ ਸਿਮਰ ਸਿਮਰ ਹਰ ਕਾਰਨ ਕਰਨਾ। ਤੇ ਮਹਾਰਾਜ ਕਹਿੰਦੇ ਫਿਰ ਦੱਸੋ ਕਿੰਨਾ ਕੁ ਸਿਮਰਨ ਕਰਦੇ ਹੋ ਜਦੋਂ ਕਿਰਤ ਕਰਦੇ ਹੋ, ਅੰਤਰਗਤ ਕਰਦੇ ਹੋ, ਬੋਲ ਕੇ ਕਰਦੇ ਹੋ, ਕਿੰਨਾ ਕੁ ਅਭਿਆਸ ਕਰਦੇ ਹੋ? ਕਿ ਜਾਂ ਫਿਰ ਕਿਰਤ ਨ ਜੁਰੀਆ ਪਰ ਕੋ ਹਿਰੀਆ, ਵੀ ਸਿਰਫ ਕਿਰਤ ਨਾਲ ਜੁੜ ਜਾਂਦੇ ਹੋ ਤੇ ਉਹਨੂੰ ਭੁੱਲ ਜਾਂਦੇ ਹੋ ਵੀ ਤੁਹਾਨੂੰ ਦੁਨੀਆ 'ਚ ਭੇਜਿਆ ਕਿਹਨੇ। ਹੁਣ ਮਹਾਰਾਜ ਕਹਿੰਦੇ ਜਿਹੜੇ ਸਵਾਸ ਦਿੱਤੇ ਆ ਨਾ, ਹੁਣ ਇਦਾਂ ਤੇ ਹੁੰਦਾ ਨਹੀਂ ਵੀ ਕੋਈ ਸ਼ਾਹੂਕਾਰ ਕਿਸੇ ਨੂੰ ਪੈਸੇ ਦੇਵੇ ਤੇ ਮੁੜ ਕੇ ਉਹਦਾ ਹਿਸਾਬ ਨਾ ਲਵੇ, ਇਦਾਂ ਤੇ ਕਦੀ ਹੋ ਹੀ ਨਹੀਂ ਸਕਦਾ। ਤੇ ਮਹਾਰਾਜ ਕਹਿੰਦੇ ਉਹਨੇ ਕੱਲੇ ਕੱਲੇ ਇੱਕ ਇੱਕ ਸਵਾਸ ਦਾ ਹਿਸਾਬ ਲੈਣਾ। ਤੇ ਉਹ ਹਿਸਾਬ ਕਿਵੇਂ ਹੁੰਦਾ, ਉਹ ਗੁਰਬਾਣੀ 'ਚ ਫਿਰ ਆਪਾਂ ਨੂੰ ਸਮਝਾਇਆ। ਮਹਾਰਾਜ ਕਹਿੰਦੇ ਨਾ, ਅਮਲ ਸਿਰਾਨੋ ਲੇਖਾ ਦੇਣਾ, ਆਏ ਕਠਨ ਦੂਤ ਜਮ ਲੇਨਾ, ਕਿਆ ਤੈਂ ਖੱਟਿਆ ਕਹਾਂ ਗਵਾਇਆ। ਵੀ ਜਿਹੜੇ ਮੈਂ ਤੈਨੂੰ ਸਵਾਸਾਂ ਦਾ ਧਨ ਦੇ ਕੇ ਸੰਸਾਰ 'ਚ ਘੱਲਿਆ ਸੀ, ਉਹਦੀ ਕੀ ਕਮਾਈ ਕੀਤੀ ਤੇ ਕਿੱਥੇ ਗਵਾ ਕੇ ਆਇਆ। ਚਲੋ ਸਿਤਾਬ ਦੀਵਾਨ ਬੁਲਾਇਆ, ਚੱਲ ਦੁਰਹਾਲ ਦੀਵਾਨ ਬੁਲਾਇਆ, ਹਰ ਫੁਰਮਾਨ ਦਰਗਹਿ ਕਾ ਆਇਆ। ਹੁਣ ਜਦੋਂ ਇਹ ਗੱਲ ਕਰੀਦੀ ਹੈ ਨਾ ਗੁਰਬਾਣੀ ਦੀ, ਤੇ ਬਹੁਤ ਸਾਰੇ ਜੀਵ ਇਹਨੂੰ ਸੋਚ ਲੈਂਦੇ ਵੀ ਇਹ ਇੱਕ ਫਿਲਮਾਂ ਵਾਂਗੂ ਸੀਨ ਜਿਹਾ ਜਿਹੜਾ ਬੋਲ ਕੇ ਦੱਸੀ ਜਾਂਦੇ, ਪਰ ਇਹ ਹਕੀਕਤ, ਇਹ ਹੁੰਦਾ, ਇਹ ਸੱਚਾਈ ਹੈ। ਜਿਵੇਂ ਰਾਤ ਦਾ ਸੁਪਨਾ ਅਸੀਂ ਦੇਖਦੇ ਹਾਂ ਨਾ, ਤੇ ਅਸੀਂ ਇਹ ਤੇ ਕਹਿ ਦਿੰਦੇ ਸਿਰਫ ਸੁਪਨਾ ਸੀ, ਤੇ ਜੇ ਸੁਪਨਾ ਸੀ ਫਿਰ ਗੱਲਾਂ ਕਿਵੇਂ ਚੇਤੇ ਰਹਿ ਗਈਆਂ ਵੀ ਅਸੀਂ ਫਲਾਣੇ ਜੀਵ ਦੇ ਨਾਲ ਆਹ ਗੱਲ ਵੀ ਕੀਤੀ, ਗੱਲ ਕਿਵੇਂ ਚੇਤੇ ਰਹੀ? ਕਿਉਂਕਿ ਉੱਥੇ ਮਨ ਜਾਗਿਆ। ਇਸੇ ਤਰੀਕੇ ਨਾਲ ਜਦੋਂ ਅੰਤ ਸਮੇਂ ਜਮਾਂ ਨੇ ਅੰਦਰਲੇ ਸਰੀਰ ਦੇ, ਜਿਹੜਾ ਸਰੀਰ ਦੇ ਅੰਦਰ ਸਰੀਰ ਆ, ਉਹਦੇ ਸਿਰ ਵਿੱਚ ਡੰਡਾ ਮਾਰ ਕੇ ਜਦੋਂ ਜਗਾਉਣਾ ਨਾ, ਜਿਹਨੂੰ ਮਹਾਰਾਜ ਕਹਿੰਦੇ ਜਮ ਕੋ ਡੰਡ ਪਰਿਓ ਸਿਰ ਊਪਰ ਤਬ ਸੋਵਤ ਤੈਂ ਜਾਗਿਓ।
ਕਹਾਂ ਹੋਤ ਅਬ ਕਹਿ ਪਛਤਾਇਓ ਛੂਟਤ ਨਾਹਿ ਨਾ ਭਾਗਿਓ। ਫਿਰ ਮਹਾਰਾਜ ਕਹਿੰਦੇ ਪੁੱਛਣਾ ਵੀ ਬੱਚਿਆ, ਤੂੰ ਸਵਾਸ ਲੈ ਕੇ ਗਿਆ ਸੀ, ਮੇਰਾ ਮਿਲਾਪ ਤੇ ਕੀਤਾ ਹੀ ਨਹੀਂ, ਧੰਨ ਤਾਂ ਤੂੰ ਖਰਚ ਕਰ ਆਇਆ। ਜਿਵੇਂ ਗੁਰਮੁਖ ਆਪਾਂ ਨੂੰ ਹੁਣੇ ਸਮਝਾ ਰਹੇ ਸਨ ਕਿ ਸਰੀਰ ਖਾਲੀ ਹੱਥ ਆਉਂਦਾ ਪਰ ਮਨ ਚਾਰ ਚੀਜ਼ਾਂ ਲੈ ਕੇ ਆਉਂਦਾ। ਚਾਰ ਪਦਾਰਥ ਲੈ ਜਗ ਆਇਆ, ਸ਼ਿਵ ਸ਼ਕਤੀ ਘਰ ਵਾਸਾ ਪਾਇਆ, ਇੱਕ ਵਿਸਾਰੇ। ਮਹਾਰਾਜ ਕਹਿੰਦੇ ਚਾਰ ਚੀਜ਼ਾਂ ਲੈ ਕੇ ਆਇਆ ਸੀ, ਇੱਕ ਭੁੱਲ ਗਿਆ, ਤਿੰਨ ਚੇਤੇ ਰਹਿ ਗਈਆਂ। ਇੱਕ ਵਿਸਾਰੇ ਤਾਂ ਪਿੜ ਹਾਰੇ ਅੰਧਲੇ ਅੰਨ੍ਹਿਆ ਨਾਮ ਵਿਸਾਰਾ ਹੈ। ਜਿਸ ਨਾਮ ਨੇ ਮਾਤਾ ਦੀ ਗਰਭ ਦੇ ਵਿੱਚ ਇੰਨਾ ਪਾਣੀ ਤੇ ਇੰਨੀ ਅੱਗ ਤੇ ਤੂੰ ਪੁੱਠਾ ਲਮਕਦਾ ਸੀ, ਤੈਨੂੰ ਅਨਾਹਦ ਨਾਦ ਨਾਲ ਤੇਰੀ ਸੁਰਤ ਜੁੜੀ ਸੀ ਤੇ ਤੈਨੂੰ ਸੇਕ ਨਹੀਂ ਲੱਗਣ ਦਿੱਤਾ। ਇੱਥੇ ਆ ਕੇ ਕੀ ਹੋਇਆ? ਭੁੱਲ ਗਿਆ। ਉਹਦਾ ਗਿਆਨ ਸਤਿਗੁਰੂ ਗੁਰਬਾਣੀ 'ਚ ਦਿੰਦੇ ਆ ਕਿ ਜਿਵੇਂ ਮਾਤਾ ਦੀ ਗਰਭ ਦੇ ਵਿੱਚ ਅੱਗ ਆ, ਜਠਰ ਅਗਨ ਹੁੰਦੀ ਆ, ਇਸੇ ਤਰ੍ਹਾਂ ਸੰਸਾਰ ਦੇ ਵਿੱਚ ਸਾਡੇ ਅੰਦਰ ਜਿਹੜੀ ਫੁਰਨਿਆਂ ਦੀ ਮਾਇਆ ਨਾ, ਉਹ ਅੱਗ ਆ, ਉਹ ਇੱਕੋ ਜਿਹੀ ਆ। ਜਿਹਨੂੰ ਮਹਾਰਾਜ ਗੁਰਬਾਣੀ 'ਚ ਕਹਿੰਦੇ ਆ, ਜੈਸੀ ਅਗਨ ਉਦਰ ਮੈਂ ਤੈਸੀ ਬਾਹਰ ਮਾਇਆ, ਮਾਇਆ ਅਗਨ ਸਭ ਏਕੋ ਜਿਹੀ ਕਰਤੇ ਖੇਲ ਰਚਾਇਆ, ਜਾਂ ਤਿਸ ਭਾਣਾ ਤਾਂ ਜੰਮਿਆ। ਮਾਲਕ ਦਾ ਭਾਣਾ ਸੀ ਤੇ ਤੇਰਾ ਜਨਮ ਹੋਇਆ, ਜੇ ਉਹਦਾ ਭਾਣਾ ਨਾ ਹੁੰਦਾ ਤੇ ਤੈਨੂੰ ਗਰਭ 'ਚ ਮਾਰ ਕੇ ਹੀ ਫਿਰ ਵਾਪਸ ਕਰ ਦਿੰਦਾ। ਇਸੇ ਲਈ ਮਹਾਰਾਜ ਕਹਿੰਦੇ ਆ, ਜਿਹੜੇ ਮਾਲਕ ਨੇ ਆ ਸਰੀਰ ਦਿੱਤਾ ਨਾ, ਤੁਸੀਂ ਸਰੀਰ ਨਹੀਂ ਆ, ਇਹ ਬਗਾਨਾ ਘਰ ਆ। ਬਗਾਨੇ ਘਰ ਦੇ ਵਿੱਚ ਰਹਿ ਕੇ ਤੁਸੀਂ ਆਪਣੇ ਘਰ ਜਾਣਾ। ਜਿਵੇਂ ਆਪਾਂ ਥੋੜ੍ਹੀ ਜਿਹੀ ਐਗਜ਼ਾਮਪਲ ਸਮਝਾ ਲਈਏ, ਜਦੋਂ ਵੀ ਆਪਾਂ ਇਹੋ ਜਿਹੇ ਮੁਲਕ ਵਿੱਚ ਆਉਂਦੇ, ਸਭ ਤੋਂ ਪਹਿਲਾਂ ਆਪਾਂ ਕਿਰਾਏ ਦੇ ਮਕਾਨ ਵਿੱਚ ਰਹਿੰਦੇ ਹਾਂ। ਫਿਰ ਆਪਾਂ ਕੀ ਕਰਦੇ ਹਾਂ? ਹੌਲੀ ਹੌਲੀ ਧਨ ਇਕੱਠਾ ਕਰਦੇ ਹਾਂ, ਫਿਰ ਕਹਿੰਦੇ ਵੀ ਆਪਣੇ ਮਕਾਨ ਦੇ ਵਿੱਚ ਜਾਣਾ ਆਪਣਾ ਲੈ ਕੇ। ਇਸੇ ਤਰ੍ਹਾਂ ਮਹਾਰਾਜ ਕਹਿੰਦੇ ਆ, ਜਿਹੜਾ ਸਵਾਸਾਂ ਦਾ ਧਨ ਮਾਲਕ ਨੇ ਦਿੱਤਾ ਨਾ, ਇਹਦੇ ਨਾਲ ਨਾਮ ਦੀ ਕਮਾਈ ਕਰੋ ਤਾਂ ਕਿ ਤੁਹਾਨੂੰ ਬਗਾਨੇ ਘਰ ਦੇ ਵਿੱਚ ਰਹਿਣਾ ਨਾ ਪਵੇ, ਤੁਸੀਂ ਆਪਣੇ ਘਰ ਵਿੱਚ ਚਲੇ ਜਾਓ। ਜਦੋਂ ਅੰਤ ਸਮਾਂ ਆਉਣਾ, ਅੰਤ ਸਮਾਂ ਆਉਣ ਤੋਂ ਪਹਿਲੋਂ, ਕਿਉਂਕਿ ਬਹੁਤ ਵਾਰ ਕਿਹਾ ਜਾਂਦਾ ਨਾ ਕਿ ਕੋਈ ਨਹੀਂ ਮਰਨ ਤੋਂ ਬਾਅਦ, ਮਹਾਰਾਜ ਕਹਿੰਦੇ ਬੇਣੀ ਕਹੈ ਸੁਣੋ ਰੇ ਭਗਤੋ, ਮਰਨ ਮੁਕਤ ਕਿਨ ਪਾਈ। ਮਹਾਰਾਜ ਕਹਿੰਦੇ ਮਰਨ ਤੋਂ ਬਾਅਦ ਮੁਕਤੀ ਨਹੀਂ ਕਿਸੇ ਨੂੰ ਮਿਲਦੀ। ਜੇ ਮੁਕਤ ਹੋਣਾ ਤੇ ਜਿਉਂਦੇ ਜੀ ਮੁਕਤ ਹੋਣਾ ਪਊ। ਸੋ ਆਓ, ਹੁਣ ਬੱਚਿਆਂ ਦਾ ਸਮਾਂ ਹੋ ਗਿਆ, ਆਪਾਂ ਫਿਰ ਉਸੇ ਤਰੀਕੇ ਨਾਲ ਆਪਣੀ ਸੁਰਤ ਨੂੰ, ਆਪਣੇ ਮਨ ਨੂੰ ਆਪਣੇ ਘਰ ਬਿਠਾਉਣ ਵਾਸਤੇ ਆਪਾਂ 1-2 ਮਿੰਟ ਸਿਮਰਨ ਕਰਨਾ, ਅਭਿਆਸ ਕਰਨਾ। ਸੋ ਸਾਰੇ ਹੀ ਗੁਰਮੁਖ ਨੇਤਰ ਬੰਦ ਕਰਕੇ ਹੁਣ ਇੱਥੇ ਸੰਗਤ ਬਹੁਤ ਬੈਠੀ ਆ ਤੇ ਆਵਾਜ਼ ਦੋ ਚਾਰ ਗੁਰਮੁਖਾਂ ਦੀ ਆਉਂਦੀ ਆ, ਤੇ ਜੇ ਕਿਤੇ ਲੱਗਾ ਹੋਵੇ ਡੀਜੇ, ਗਾਣੇ ਚੱਲਦੇ ਹੋਣ ਤੇ ਚੀਕਾਂ ਮਾਰਨ ਦੀ ਆਵਾਜ਼ ਉੱਚੀ ਉੱਚੀ ਆਊਗੀ। ਤੇ ਮਹਾਰਾਜ ਕਹਿੰਦੇ ਫਿਰ ਹੁਣ ਰਸਨਾ ਨੂੰ ਕੀ ਹੋਇਆ? ਸਤਿਗੁਰ ਕਹਿੰਦੇ ਰਸਨਾ ਨਾ ਉਚਰੈ ਨਾਮ ਤਿਲ ਤਿਲ ਕਰ ਕੱਟੀਐ। ਕਹਿੰਦੇ ਨਿੱਕੇ ਨਿੱਕੇ ਟੁਕੜੇ ਕਰਕੇ ਇਹਨੂੰ ਕੱਟ ਦੋ ਜੇ ਨਾਮ ਹੀ ਨਹੀਂ ਜਪਦੀ। ਤੇ ਅਸੀਂ ਕੀ ਕਹਿੰਦੇ, ਸਾਨੂੰ ਸ਼ਰਮ ਆਉਂਦੀ ਆ, ਲੋਕ ਲੱਜਾ ਆਉਂਦੀ, ਕਿਉਂਕਿ ਮੇਰਾ ਕੋਈ ਰਿਸ਼ਤੇਦਾਰ, ਕੋਈ ਭੈਣ ਭਰਾ ਲਾਗੇ ਬੈਠਾ, ਉਹ ਕੀ ਕਹੂਗਾ, ਵਾਹਿਗੁਰੂ ਵਾਹਿਗੁਰੂ ਉੱਚੀ ਬੋਲੀ ਜਾਂਦਾ, ਇਹ ਤੇ ਇਦਾਂ ਦੇ ਕੰਮ ਕਰਦਾ, ਹੁਣੇ ਗੁਰੂ ਘਰ ਆ ਕੇ ਬੜਾ ਰੱਬ ਵਾਲਾ ਬਣ ਗਿਆ। ਤੇ ਮਹਾਰਾਜ ਕੀ ਕਹਿੰਦੇ ਗੁਰਬਾਣੀ ਵਿੱਚ? ਕਹਿੰਦੇ ਲਾਜ ਮਰੈ ਜੋ ਨਾਮ ਨਾ ਲੇਵੈ। ਮਹਾਰਾਜ ਕਹਿੰਦੇ ਸ਼ਰਮ ਚ ਤਾਂ ਉਹ ਮਰੇ ਜਿਹੜਾ ਸਿਮਰਨ ਨਹੀਂ ਕਰਦਾ, ਨਾਮ ਨਹੀਂ ਜਪਦਾ। ਲਾਜ ਮਰੈ ਜੋ ਨਾਮ ਨਾ ਲੇਵੈ, ਨਾਮ ਬਿਹੂਣ ਸੁਖੀ ਕਿਉ ਸੋਵੈ। ਸੋ ਆਓ ਸਾਰੇ ਹੀ ਗੁਰਮੁਖ 1-2 ਮਿੰਟ ਆਪਾਂ ਅਭਿਆਸ ਕਰੀਏ, ਕਿਉਂਕਿ ਇਹ ਜਿਹੜਾ ਸਿਮਰਨ ਆ ਨਾ, ਇਹ ਕਿਸੇ ਨੂੰ ਸੁਣਾਉਣ ਵਾਸਤੇ ਨਹੀਂ, ਇਹ ਮਨ ਜਗਾਉਣ ਵਾਸਤੇ। ਜਿਹਨੂੰ ਮਹਾਰਾਜ ਕਹਿੰਦੇ ਸਿਮਰ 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 ਗੁਰ ਆਪਣਾ ਸੋਇਆ ਮਨ ਜਗਾਈ। ਜੇ ਜਾਗੂਗਾ ਤੇ ਆਪਣਾ ਘਰ ਲੱਭੂਗਾ ਵੀ ਮੇਰਾ ਘਰ ਕਿੱਥੇ ਆ। ਸੋ ਆਓ ਸਾਰੇ ਹੀ ਗੁਰਮੁਖ ਨੇਤਰ ਬੰਦ ਕਰਕੇ ਆਪਣੀ ਆਵਾਜ਼ ਨੂੰ ਸੁਣ ਕੇ ਆਪਾਂ ਸਾਰਿਆਂ ਨੇ ਸਾਸ ਗਿਰਾਸ ਅਭਿਆਸ ਕਰਨਾ। ਆਓ ਸਾਰੇ ਹੀ ਗੁਰਮੁਖ ਕਰੋ ਜੀ ਕਿਰਪਾ। ਵਾਹਿਗੁਰੂ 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 ਵਾਹਿਗੁਰੂ।
ਵਾਹਿਗੁਰੂ, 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 ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਦੋਂ ਆਪਾਂ ਇਸ ਤਰ੍ਹਾਂ ਬੈਖਰੀ ਬਾਣੀ ਦੇ ਵਿੱਚ ਸਾਸ ਗਿਰਾਸ ਸਿਮਰਨ ਕਰਦੇ ਹਾਂ, ਫਿਰ ਜਿਹੜਾ ਸਾਡਾ ਮਨ ਆ ਸੰਸਾਰ ਦੀ ਮਾਇਆ ਨੂੰ ਸੰਕੋਚਦਾ ਤੇ ਆਪਣੇ ਘਰ ਦੀ ਪਹਿਚਾਣ ਕਰਦਾ। ਸੋ ਗੁਰੂ ਪਿਆਰਿਓ, ਇੰਨੀ ਹੀ ਗੁਰਬਾਣੀ ਦੀ ਵਿਚਾਰ ਕਰਦਿਆਂ, ਸਿਮਰਨ ਕਰਦਿਆਂ ਕਰਵਾਉਂਦਿਆਂ ਕੋਈ ਵੀ ਸ਼ਬਦ ਵੱਧ ਘੱਟ ਬੋਲਿਆ ਗਿਆ ਹੋਵੇ, ਆਪ ਸਾਰੀ ਸੰਗਤ ਗੁਰੂ ਸਾਹਿਬ ਬਖਸ਼ਣ ਯੋਗ ਨੇ, ਬਖਸ਼ ਦੇਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਜੀ ਕੀ ਫਤਿਹ।
ਵਾਹਿਗੁਰੂ
ਵਾਹਿਗੁਰੂ, ਵਾਹਿਗੁਰੂ।